Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਵੈਲਵੇਟ ਦੇ ਸੂਟਾਂ ਦਾ ਬਹੁਤ ਹੀ ਭਾਰੀ ਧਮਾਕਾ, ਜਿਹੜਾ ਬਾਜ਼ਾਰ 'ਚ ਵਿਕ ਰਿਹਾ 1000 ਦਾ, 1500 ਦਾ, ਪਰ AK Collection ਨੇ ਕਰਤਾ ਸਿਰਫ 399, 399। ਨਾਲ ਪਜਾਮਾ ਵੀ ਦਿਖਾ ਦੇ ਵੀਰ, ਕਿਤੇ ਗਾਹਕਾਂ ਨੂੰ ਭੁਲੇਖਾ ਹੀ ਪੈ ਜਾਵੇ ਕੱਲਾ ਹੀ ਹੈ ਕਿਤੇ। ਸ਼ਾਲ ਵੀ ਨਾਲ ਹੈ ਜੀ, ਪਜਾਮਾ ਵੀ ਨਾਲ ਹੈ, ਪੂਰਾ ਸੂਟ ਲੱਗ ਗਿਆ ਵੈਲਵੇਟ ਦਾ। 399, 399, 399। ਕੋਈ 2000 ਨਹੀਂ, ਕੋਈ 1500 ਨਹੀਂ, ਕੋਈ 1000 ਨਹੀਂ, ਸਿਰਫ 399 ਰੁਪਏ, 399 ਰੁਪਏ। AK Collection ਦੀ ਲੱਗ ਚੁੱਕੀ ਹੈ ਭਾਰੀ ਸੇਲ, 399, 399, 399। AK Collection, main ਬਾਜ਼ਾਰ ਕੁਰਾਲੀ। ਆ ਲੋ ਜੀ, ਦੂਆ ਪੀਸ ਵੀ ਮਰਾ ਦੋ ਨਿਗਾਹ। ਕਲਰ ਬਹੁਤ ਹੈ, ਮਾਲ ਬਹੁਤ ਹੈ, ਅਨਲਿਮਟਿਡ ਸਟਾਕ ਆ ਚੁੱਕਿਆ ਹੈ। AK Collection, main ਬਾਜ਼ਾਰ ਕੁਰਾਲੀ। ਬਹੁਤ ਹੀ ਭਾਰੀ ਭਾਰੀ ਡਿਜ਼ਾਈਨਿੰਗ ਆ, 399।
ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਦਿਖਾਓ ਜੀ ਵੈਲਵੇਟ ਦੇ ਸੂਟ, ਫਿਰ ਅੱਜ ਦੇਖੀਏ ਕਿਹੜੇ ਸੂਟ ਲਿਆਏ ਤੁਸੀਂ।
ਆਹ ਦੇਖੋ ਜੀ।
ਜਿਹੜੇ ਬਾਜ਼ਾਰ 'ਚ ਵਿਕ ਰਿਹਾ 1000 ਰੁਪਏ, 1200 ਰੁਪਏ, 1500 ਰੁਪਏ, AK Collection ਵਾਲੇ ਲਾਤੀ ਸੇਲ, ਭਾਰੀ ਸੇਲ, ਪਲਾਜ਼ੋ ਵੀ ਨਾਲ, ਸ਼ਾਲ ਵੀ ਨਾਲ, ਸਾਰਾ ਕੁਝ ਨਾਲ।
ਨਾਲ
AK Collection, main ਬਾਜ਼ਾਰ ਕੁਰਾਲੀ। ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨੇ ਸਸਤੇ ਰੇਟ, ਇੰਨੇ ਘੱਟ ਪ੍ਰਾਈਸ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ।
ਆ ਲਓ।
ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਬਾਜ਼ਾਰ 'ਚ ਵਿਕ ਰਿਹਾ 1000 ਦਾ, ਬਾਜ਼ਾਰ 'ਚ ਵਿਕ ਰਿਹਾ 1500 ਦਾ, ਪਰ AK Collection ਦੇ ਉੱਤੇ ਸਿਰਫ 399, 399, 399। ਵੈਲਵੇਟ ਦਾ ਪੂਰਾ ਪਲਾਜ਼ੋ ਸੂਟ, ਲੱਗ ਗਈ ਸੇਲ, 399, 399। ਕੋਈ 1500 ਨਹੀਂ, ਕੋਈ 2000 ਨਹੀਂ, 399 ਰੁਪਏ, 399 ਰੁਪਏ। ਭਾਰੀ ਸੇਲ ਲੱਗ ਚੁੱਕੀ ਹੈ AK Collection, main ਬਾਜ਼ਾਰ ਕੁਰਾਲੀ। ਅਨਲਿਮਟਿਡ ਕਲਰ ਹੈ, ਅਨਲਿਮਟਿਡ ਸਟਾਕ ਹੈ। ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਆ ਲੋ, ਕਲਰ ਦਿਖਾ ਦਿਓ ਕਸਟਮਰਾਂ ਨੂੰ। ਕਲਰਾਂ ਦੀ ਬਹੁਤ ਮਾਤਰਾ ਆ ਚੁੱਕੀ ਹੈ, ਬਹੁਤ ਕੁਆਲਿਟੀ ਦੇ ਵਿੱਚ ਮਾਲ ਆ ਚੁੱਕਿਆ ਹੈ। ਪਹਿਲਾਂ ਆਓ ਤੇ ਪਹਿਲਾਂ ਪਾਓ। ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂੰਗਾ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰੂੰਗਾ, ਉਹਨੂੰ ਸਭ ਤੋਂ ਪਹਿਲਾਂ ਮਿਲੂਗਾ ਪੀਸ। ਆ ਲਓ ਜੀ, ਪਹਿਲਾਂ ਆਓ, ਪਹਿਲਾਂ ਪਾਓ। AK Collection, main ਬਾਜ਼ਾਰ ਕੁਰਾਲੀ। ਕੋਈ 1500 ਨਹੀਂ, ਕੋਈ 1000 ਨਹੀਂ, ਸਿਰਫ 399 ਰੁਪਏ, 399 ਰੁਪਏ। ਅਨਲਿਮਟਿਡ ਕਲਰ, ਅਨਲਿਮਟਿਡ ਸਟਾਕ। ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਬਹੁਤ ਭਾਰੀ ਮਾਤਰਾ ਦੇ ਵਿੱਚ ਆ ਚੁੱਕਿਆ ਮਾਲ। ਆ ਲਓ ਜੀ, ਆ ਲਓ ਜੀ, ਕਰੋ ਜੀ ਚੈੱਕ। ਵੈਲਵੇਟ ਦੇ ਸੂਟਾਂ ਦਾ ਬਹੁਤ ਭਾਰੀ ਮੇਲਾ ਲੱਗ ਚੁੱਕਿਆ। ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਕੋਈ 1000 ਨਹੀਂ, ਕੋਈ 2000 ਨਹੀਂ, ਸਿਰਫ 399 ਰੁਪਏ। ਇਹ ਸੂਟ ਉਹਨੂੰ ਮਿਲਣਾ ਜਿਹਨੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ, ਲਾਈਕ ਕਰਿਆ ਤੇ ਕਮੈਂਟ ਕਰਿਆ। ਵਾਹ ਜੀ ਵਾਹ! ਆਜੋ, ਆਜੋ, ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਆ ਲਓ ਜੀ, ਇਹ ਤੋਂ ਅਗਲੀ ਵੈਰਾਈਟੀ ਹੈਗੀ ਨਾਈਟ ਸੂਟ ਦੀ। ਆ ਲਓ ਜੀ, ਕਰੋ ਚੈੱਕ ਨਾਈਟ ਸੂਟ। ਬਾਜ਼ਾਰ 'ਚ ਵਿਕ ਰਿਹਾ 800 ਦਾ, ਬਾਜ਼ਾਰ 'ਚ ਵਿਕ ਰਿਹਾ 700 ਦਾ। AK Collection ਦੇ ਉੱਤੇ ਸਿਰਫ 350 ਰੁਪਏ ਦਾ ਨਾਈਟ ਸੂਟ, ਨਾਲ ਪਜਾਮਾ। ਕਲਰ ਅਨਲਿਮਟਿਡ, ਕਲਰ ਅਨਲਿਮਟਿਡ। ਕਲਰਾਂ ਦੀ ਬਹੁਤ ਵੈਰਾਈਟੀ ਆ ਚੁੱਕੀ ਹੈ, ਇੱਕ ਤੋਂ ਇੱਕ ਕਲਰ, ਇੱਕ ਤੋਂ ਇੱਕ ਡਿਜ਼ਾਈਨ। ਆ ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਪਿਆਰੇ ਪਿਆਰੇ ਕਲਰ, ਬਹੁਤ ਪਿਆਰੇ ਪਿਆਰੇ ਡਿਜ਼ਾਈਨ, ਲੇਟੈਸਟ ਕਲਰਾਂ ਦੇ ਵਿੱਚ ਮਾਲ ਹੈ, ਅਨਲਿਮਟਿਡ ਸਟਾਕ ਹੈ। ਆ ਲਓ ਜੀ, ਇੱਕ ਪੀਸ ਹੋਰ ਖੋਲ ਕੇ ਦਿਖਾਣ ਲੱਗਿਆ ਮੈਂ। ਆ ਲਓ ਜੀ, ਕਰੋ ਚੈੱਕ।
ਡਿਜ਼ਾਈਨਰ ਪੀਸ ਨਾਲ ਖੁੱਲੇ ਡੁੱਲੇ ਪਜਾਮੇ। ਕਿੰਨੇ ਦਾ? ਕੋਈ 1000 ਦਾ ਨਹੀਂ, ਕੋਈ 900 ਨਹੀਂ, ਸਿਰਫ 350 ਰੁਪਏ ਦਾ, 350। ਆ ਲਓ, ਕਲਰ ਚੈੱਕ ਕਰ ਲਓ, ਅਨਲਿਮਟਿਡ ਸਟਾਕ ਆ ਚੁੱਕਿਆ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਆ ਲਓ, ਅਗਲਾ ਡਿਜ਼ਾਈਨ ਹੈਗਾ ਇਹ ਵੈਲਵਟ ਦੇ ਵਿੱਚ, 350 ਰੁਪਏ ਦਾ ਵੈਲਵਟ ਦਾ ਨਾਈਟ ਸੂਟ, ਬਹੁਤ ਹੀ ਪਿਆਰਾ ਡਿਜ਼ਾਈਨ, ਲੇਟੈਸਟ ਚੀਜ਼। ਆ ਲਓ ਜੀ, 350 ਦਾ, ਕਰੋ ਚੈੱਕ। ਕਲਰ ਮਿਲ ਜੂਗੇ ਵਾਧੂ, ਮਾਲ ਮਿਲ ਜੂਗਾ ਵਾਧੂ। ਆ ਲਓ ਜੀ, night suit size XL, L, XXL, ਸਾਰੇ ਸਾਈਜ਼ ਅਵੇਲੇਬਲ ਨੇ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਕੋਈ 2000 ਨਹੀਂ, ਕੋਈ 1500 ਨਹੀਂ, ਕੋਈ 1000 ਨਹੀਂ, ਸਿਰਫ 350, 350 ਚ ਨਾਈਟ ਸੂਟ ਆ ਗਿਆ। ਵਧੀਆ ਮਾਲ ਐਨ ਫੁੱਲ ਕੁਆਲਿਟੀ ਵਧੀਆ ਦੇ ਵਿੱਚ ਆ। ਫੋਨ ਨੰਬਰ ਨੋਟ ਕਰ ਲਓ, 9814467800। ਆ ਲਓ ਜੀ, ਉਸ ਤੋਂ ਬਾਅਦ ਲੈ ਲਓ ਇੱਕ ਹੋਰ ਨਾਈਟ ਸੂਟ ਵੈਲਵਟ ਦੇ ਵਿੱਚ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਕੈਪ ਵਾਲਾ ਡਿਜ਼ਾਈਨ ਹੈ, ਲੇਟੈਸਟ ਚੀਜ਼ ਹੈ। ਰੇਟ ਦਾ ਗੈਸ ਕਰ ਲਓ ਕਿੰਨਾ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ। ਕੋਈ ਕਹੂਗਾ 800, ਕੋਈ ਕਹੂਗਾ 1000, ਪਰ AK collection ਦੇ ਉੱਤੇ ਸਿਰਫ 299 ਰੁਪਏ, 299 ਰੁਪਏ, 299, 299, 299। ਕਲਰ ਚਾਰਟ ਬਹੁਤ ਜ਼ਿਆਦਾ ਮਿਲ ਜਾਏਗਾ। AK collection, main ਬਾਜ਼ਾਰ ਕੁਰਾਲੀ। ਵੈਲਵਟ ਦਾ ਸੂਟ, ਬਹੁਤ ਹੀ ਪਿਆਰਾ ਮਾਲ ਆ ਚੁੱਕਿਆ ਹੈ, ਸਿਰਫ 299 ਰੁਪਏ 'ਚ, 299 ਰੁਪਏ 'ਚ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਤਾਂ ਕਿ ਹਰ ਇੱਕ ਵੀਰ ਭੈਣ ਦਾ ਫਾਇਦਾ ਹੋ ਸਕੇ, ਤਾਂ ਕਿ ਹਰ ਇੱਕ ਵੀਰ ਨੂੰ ਪੀਸ ਮਿਲ ਸਕੇ। ਲੋ ਜੀ, ਉੱਠੋ ਹੁਣ ਅੱਗੇ ਹੋਰ ਦਿਖਾਈਏ ਆਪਾਂ ਮਾਲ। ਬਹੁਤ ਹੀ ਪਿਆਰੀ ਪਿਆਰੀ ਵੈਰਾਈਟੀਆਂ ਆ ਚੁੱਕੀਆਂ ਨੇ AK collection, main ਬਾਜ਼ਾਰ ਕੁਰਾਲੀ। ਜਲਦੀ ਜਲਦੀ ਵਿਜ਼ਿਟ ਕਰੋ। ਆ ਲੋ ਜੀ, ਇਸ ਤੋਂ ਬਾਅਦ ਆ ਗਿਆ ਨਾਈਟ ਸੂਟ ਵੈਲਵਟ ਦਾ, ਫੁੱਲੀ ਵੈਲਵਟ ਨਾਈਟ ਸੂਟ ਹੈ। ਬਾਜ਼ਾਰ 'ਚ ਵਿਕ ਰਿਹਾ 800 ਦਾ, ਬਾਜ਼ਾਰ 'ਚ ਵਿਕ ਰਿਹਾ 1000 ਦਾ, ਪਰ AK collection ਨੇ ਰੇਟ ਕੱਢਤਾ ਇਹਦਾ ਇਹੋ ਜਿਹਾ ਕਿ ਸੁਣ ਕੇ ਹੈਰਾਨ ਰਹਿ ਜੂਗੇ ਕਸਟਮਰ, ਸਿਰਫ 399 ਰੁਪਏ 'ਚ। ਆ ਲੋ ਜੀ, ਹੁੱਡੀ ਵਾਲੇ ਨਾਈਟ ਸੂਟ 399 ਰੁਪਏ 'ਚ। ਆ ਲੋ ਜੀ, ਕਲਰ ਚੈੱਕ ਕਰ ਲਓ। ਕੋਈ ਕਹਿੰਦਾ ਬਲੈਕ ਕਲਰ ਲੈਣਾ, ਕੋਈ ਕਹਿੰਦਾ ਗ੍ਰੇ ਕਲਰ ਲੈਣਾ, ਕੋਈ ਕਹਿੰਦਾ ਗੋਲਡਨ ਕਲਰ ਲੈਣਾ। ਆ ਲੋ, ਸਾਰੇ ਕਲਰ ਮਿਲੂਗੇ, ਇੱਕ ਤੇ ਇੱਕ ਕਲਰ, ਇੱਕ ਤੇ ਇੱਕ ਵੈਰਾਈਟੀ। ਆ ਲੋ ਜੀ, ਕਲਰ ਚੈੱਕ ਕਰ ਲਓ, ਵੈਰਾਈਟੀ ਬਹੁਤ ਹੈ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਆ ਲੋ ਜੀ, ਹੁਣ ਇਹ ਤੋਂ ਬਾਅਦ ਆ ਗਿਆ ਵੈਲਵਟ ਪ੍ਰਿੰਟ ਵਾਲਾ। ਹੈ ਵੈਲਵਟ ਇਹ ਹੈ, ਪਰ ਸਾਰੇ ਦੇ ਉੱਤੇ ਪ੍ਰਿੰਟ ਹੋਇਆ ਵਾ, ਡਿਜ਼ਾਈਨਿੰਗ ਬਣੀ ਵੀ ਬਹੁਤ ਹੀ ਪਿਆਰਾ। ਇਹ ਬਾਜ਼ਾਰ 'ਚ ਵਿਕ ਰਿਹਾ 1500-1500 ਰੁਪਏ ਦਾ ਨਾਈਟ ਸੂਟ, ਪਰ AK collection ਨੇ ਕਿੰਨੇ ਦਾ ਕਰਤਾ? ਸਿਰਫ 499 ਰੁਪਏ ਦਾ ਜੀ, 499 ਰੁਪਏ ਦਾ। ਭਾਰੀ ਸੇਲ ਹੈ, ਲਿਮਟਿਡ ਮਾਲ ਹੈ, ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਇਹਦੇ ਵਿੱਚ ਬਿਲਕੁਲ ਫਲੀਜ਼ਿੰਗ ਦਾ ਕੰਮ ਹੋਇਆ ਵਾ, ਬਹੁਤ ਹੀ ਪਿਆਰਾ ਗ੍ਰਾਈਂਡਿੰਗ ਹੋਈ ਵੀ ਹੈ, ਬਹੁਤ ਪਿਆਰਾ ਡਿਜ਼ਾਈਨ ਹੈ, ਲੇਟੈਸਟ ਚੀਜ਼ਾਂ। ਆ ਲਓ, ਇੱਕ ਵਾਰ ਦਿਖਾ ਵੀ ਦਵਾਂ ਮੈਂ ਕਸਟਮਰਾਂ ਨੂੰ, ਨਿਗਾਹ ਮਾਰ ਲਓ। ਵੈਲਵਟ ਦੇ ਵਿੱਚ ਬਹੁਤ ਪਿਆਰਾ ਡਿਜ਼ਾਈਨ। ਸਾਡਾ ਫੋਨ ਨੰਬਰ ਨੋਟ ਕਰ ਲਓ, 9814466800।
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਕਿ ਹਰ ਇੱਕ ਭੈਣ ਦਾ ਫਾਇਦਾ ਹੋ ਸਕੇ। AK Collection, main ਬਾਜ਼ਾਰ ਕੁਰਾਲੀ। ਆ ਲਓ, ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰੇ ਪਿਆਰੇ ਕਲਰ, ਅਨਲਿਮਟਿਡ ਸਟਾਕ ਆ ਚੁੱਕਿਆ ਜੀ। ਆ ਲਓ ਜੀ, ਕਲਰ ਬਹੁਤ ਸੋਹਣੇ ਸੋਹਣੇ ਆ। ਆ ਲਓ ਜੀ, ਪਹਿਲਾਂ ਆਓ ਤੇ ਪਹਿਲਾਂ ਪਾਓ। ਪਜਾਮੇ ਵੀ ਪੂਰੇ ਖੁੱਲੇ ਡੁੱਲੇ ਬਣੇ ਹੋਏ ਆ, ਨਾਲ ਮਿਆਨੀਆਂ ਪਾਈਆਂ ਹੋਈਆਂ ਜੀ। ਬਹੁਤ ਹੀ ਪਿਆਰਾ ਪਿਆਰਾ ਸਟਾਕ ਆ ਚੁੱਕਿਆ ਸਿਰਫ 499 ਚ। ਆ ਲਓ ਜੀ, ਇਹ ਤੋਂ ਅਗਲਾ ਡਿਜ਼ਾਈਨ ਹੈਗਾ ਕੋਟਰਾਈ ਦੇ ਵਿੱਚ। ਮੇਰੀਆਂ ਭੈਣਾਂ ਮੰਗ ਰਹੀਆਂ ਸੀ ਕੋਟਰਾਈਆਂ ਦੇ ਨਾਈਟ ਸੂਟ। ਆ ਲਓ, ਹੁੱਡੀ ਵਾਲਾ ਨਾਈਟ ਸੂਟ ਕੋਟਰਾਈ ਦੇ ਵਿੱਚ, ਜਿੱਪਾਂ ਨਾਲ ਆ, ਪੌਕਟਾਂ ਨਾਲ ਆ, ਬਹੁਤ ਹੀ ਪਿਆਰਾ ਮਾਲ। ਕੋਈ ਕਹਿੰਦਾ 800, ਕੋਈ ਕਹਿੰਦਾ 900, ਕੋਈ ਕਹਿੰਦਾ 1000, ਪਰ AK Collection ਨੇ ਕਰਤਾ ਸਿਰਫ 450 ਦਾ। ਆ ਲਓ, ਮਿਆਨੀ ਇਹਦੇ 'ਚ ਵੀ ਪਾਈ ਹੋਊਗੀ, ਰੰਗ ਮਿਲ ਜੂਗੇ ਅਨਲਿਮਟਿਡ। ਆ ਲਓ, ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰੇ ਪਿਆਰੇ ਕਲਰ, ਬਹੁਤ ਹੀ ਲੇਟੈਸਟ ਸਟਾਕ। ਕੋਈ 1500 ਨਹੀਂ, ਕੋਈ 2000 ਨਹੀਂ, ਸਿਰਫ 450, 450, 450। ਆ ਲਓ ਜੀ, ਕਲਰ ਚੈੱਕ ਕਰ ਲਓ, ਅਨਲਿਮਟਿਡ ਸਟਾਕ ਆ ਚੁੱਕਿਆ। Black colour, wine colour, Camel colour, ਪਿਸਤਾ ਕਲਰ, ਕੌਫੀ ਕਲਰ, ਸਾਰੇ ਕਲਰ ਮਿਲਣਗੇ, ਇੱਕ ਤੋਂ ਇੱਕ ਕਲਰ, ਇੱਕ ਤੋਂ ਇੱਕ ਵੈਰਾਈਟੀ। ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਕਿੰਨੇ ਦਾ? ਸਿਰਫ 450 ਦਾ ਕੋਟਰਾਈ ਦਾ ਪੂਰਾ ਨਾਈਟ ਸੂਟ ਹੈ ਜੀ। ਬਾਜ਼ਾਰ 'ਚ ਸਵਾਣ ਚਲੇ ਜਾਓ, ਕੱਲਾ ਪਜਾਮੇ ਦੇ 450 ਮੰਗ ਲੈਂਦੇ ਆ। ਆ ਜਾਓ, ਜਲਦੀ ਜਲਦੀ ਪਹੁੰਚੋ AK Collection, main ਬਾਜ਼ਾਰ ਕੁਰਾਲੀ।
ਉਹ ਤੋਂ ਇਲਾਵਾ ਆਪਣੇ ਕੋਲ ਲੱਗ ਚੁੱਕੀ ਇੱਕ ਹੋਰ ਸੂਟਾਂ ਦੀ ਵੀ ਭਾਰੀ ਸੇਲ। ਕਿੰਨੇ ਦਾ ਜੀ? 699, 699। ਔਰਗੰਜਾ ਦੇ ਸੂਟ, ਕਰੇਪ ਦੇ ਸੂਟ, ਭਾਰੀ ਸੇਲ। ਗਾਹਕਾਂ ਦੇ ਬਹੁਤ ਫੋਨ ਆ ਰਹੇ, ਕਹਿੰਦੇ ਸੇਲ ਨਹੀਂ ਲਾ ਰਹੇ, ਸੇਲ ਨਹੀਂ ਲਾ ਰਹੇ। ਲੱਗ ਗਈ ਸੇਲ ਆ, ਆਜੋ ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ। ਸਿਰਫ 699 ਰੁਪਏ ਮਾ ਔਰਗੰਜਾ ਦਾ ਸੂਟ। ਮਾਲ ਬਹੁਤ ਹੈ, ਜਲਦੀ ਜਲਦੀ ਪਸੰਦ ਕਰੀ ਜਾਓ, ਲਿਜਾਈ ਜਾਓ। ਆ ਲਓ ਉਰੇ ਐਹੀਂ ਮੋਟੀ ਮੋਟੀ ਨਿਗਾਹ ਜੀ ਮਰਾ ਦਿਓ ਬਸ ਐਹੀਂ ਸੂਟਾਂ ਮਾ ਬੰਦਾਂ ਪਰੇ। ਆ ਲਓ ਜੀ, 699, 699, ਸਿਰਫ 699। ਆ ਲਓ ਜੀ, ਕੋਈ 2000 ਵਾਲਾ ਸੂਟ ਹੈ, ਕੋਈ 2500 ਵਾਲਾ ਸੂਟ ਹੈ, ਪਰ AK Collection ਨੇ ਕਰਤਾ ਸਿਰਫ 699, 699। 699। ਆ ਜਾਓ, ਇੱਧਰ ਨੂੰ ਦਿਖਾ ਦਿਓ ਫਿਰ ਫਟਾਫਟ ਮਾੜੇ ਜਿਹੇ ਜਲਦੀ ਜਲਦੀ। ਐਹੀਂ ਰੱਖ ਦਿਓ ਬਸ, ਐਹੀਂ ਰੱਖ ਦਿਓ, ਐਹੀਂ ਰੱਖ ਦਿਓ। ਕੋਡੀਆਂ ਵਾਲੇ ਸੂਟ ਵੀ ਸਾਰੇ ਐਹੀਂ ਰੱਖ ਦਿਓ। ਡਿਜ਼ਾਈਨਿੰਗਾਂ ਦੇਖੀ ਜਾਓ ਬਸ ਨਾਲ ਦੀ ਨਾਲ ਜਲਦੀ ਜਲਦੀ। ਆ ਲਓ ਜੀ, ਡਿਜ਼ਾਈਨਿੰਗਾਂ ਬਹੁਤ ਹੈ, ਵੈਰਾਈਟੀ ਬਹੁਤ ਹੈ, ਅਨਲਿਮਟਿਡ ਡਿਜ਼ਾਈਨਿੰਗ ਹੈ। ਆ ਲਓ, ਦੇਖੀ ਜਾਓ ਡਿਜ਼ਾਈਨ, ਬਹੁਤ ਪਿਆਰੇ ਪਿਆਰੇ ਡਿਜ਼ਾਈਨ, ਸਿਰਫ 699, 699। ਇੱਕ ਸੈਂਪਲ ਆਪਾਂ ਤੁਹਾਨੂੰ ਦਿਖਾਤਾ ਸੀਗਾ। ਆ ਲਓ, 699 ਰੁਪਏ ਦੇ ਵਿੱਚ ਬਹੁਤ ਹੀ ਪਿਆਰਾ ਪਿਆਰਾ ਮਾਲ ਆ ਚੁੱਕਿਆ ਏ। ਔਰਗੰਜਾ ਦੇ ਸੂਟ ਹੈ, ਨਾਲ ਬਾਜੂਆਂ ਤੇ ਵਰਕ ਹੈ, ਸਲਵਾਰਾਂ ਤੇ ਵਰਕ। ਆ ਲਓ, ਡਿਜ਼ਾਈਨਿੰਗਾਂ ਬਹੁਤ ਵਧੀਆ। ਬਾਜ਼ਾਰ 'ਚ ਵਿਕ ਰਿਹਾ 2500 ਦਾ, ਬਾਜ਼ਾਰ 'ਚ ਵਿਕ ਰਿਹਾ 1500 ਦਾ, ਪਰ AK Collection ਦੇ ਉੱਤੇ ਸਿਰਫ 699 ਰੁਪਏ ਦਾ। ਕੱਲੀ ਬਾਟਮ ਲੈਣ ਲੰਘ ਜਾਓ, ਕਰੇਪ ਦੀ 500 ਰੁਪਏ ਦੀ ਬਾਟਮ ਹੈ ਜੀ, ਪਰ AK Collection ਨੇ ਲਾਤੀ ਸੇਲ 699, 699। ਕਰੇਪ ਦੇ ਸੂਟ, ਔਰਗੰਜਾ ਦੇ ਸੂਟ। ਬਸ ਤੁਸੀਂ ਆ ਕੇ ਕਹਿਣਾ ਸੂਟ ਦਿਖਾ ਦਿਓ ਡਿਸਕਾਊਂਟ ਵਾਲੇ। ਆ ਜਾਓ ਜਲਦੀ ਜਲਦੀ ਵਿਜ਼ਿਟ ਕਰੋ AK Collection, main ਬਾਜ਼ਾਰ ਕੁਰਾਲੀ, ਧਮਾਕਾ ਸੇਲ। AK Collection, main ਬਾਜ਼ਾਰ ਕੁਰਾਲੀ, ਲੱਗ ਚੁੱਕੀ ਹੈ ਸਰਦੀਆਂ ਦੀ ਭਾਰੀ ਸੇਲ।